ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਚਿੱਟੇ ਘੋੜੇ ਉੱਤੇ ਸਵਾਰ ਹੋ ਕੇ ਬਾਗ ਨੂੰ ਜਾ ਰਹੇ ਸਨ। ਉਹਨਾਂ ਦੇ ਹੱਥ ਵਿੱਚ ਬਾਜ ਸੀ ਤੇ ਉਹਨਾਂ ਦੇ ਪਿੱਛੇ-ਪਿੱਛੇ ਪ੍ਰੇਮੀ ਸਿੱਖ ਵੀ ਸਨ। ਇੱਕ ਗੁਰੂ ਦਾ ਸਿੱਖ ਭਾਈ ਹਰਪਾਲ ਜੀ ਗੁਰੂ ਜੀ ਦੇ ਨਾਲ ਸੀ। ਥੋੜ੍ਹੀ ਦੂਰ ਜਾ ਕੇ ਸ਼ਹਿਰ ਦੇ ਬਾਜ਼ਾਰ ਵਿੱਚ ਇੱਕ ਨਿਰਾਲਾ ਕੌਤਕ ਹੋਇਆ। ਇਹ ਕੌਤਕ ਸ਼ਾਇਦ ਚੋਜੀ ਪ੍ਰੀਤਮ ਮਿਹਰਾਂ ਦੇ ਦਾਤੇ ਗੁਰੂ ਜੀ ਨੇ ਆਪ ਹੀ ਰਚਾਇਆ ਸੀ। ਉਹ ਕੌਤਕ ਇਹ ਸੀ ਕਿ ਬਾਜ਼ਾਰ ਦੀ ਇੱਕ ਹੱਟੀ ਉੱਤੇ ਇੱਕ ਪੁਰਸ਼ ਇੱਕ ਤੋਤਾ ਲਈ ਖਲੋਤਾ ਸੀ। ਤੋਤਾ ਪਿੰਜਰੇ ਵਿੱਚ ਬੰਦ ਸੀ। ਪਿੰਜਰੇ ਵਿੱਚ ਬੰਦ ਤੋਤਾ ਤੋਤਲੀ ਜ਼ਬਾਨ ਨਾਲ ਬਹੁਤ ਗੱਲਾਂ ਕਰਦਾ ਤੇ ਰਾਮ ਨਾਮ ਦਾ ਸਿਮਰਨ ਕਰਦਾ ਸੀ, ਜਿਵੇਂ ਕਿ ਉਸ ਦੇ ਮਾਲਕ ਨੇ ਉਸ ਨੂੰ ਸਿਖਾਇਆ ਹੋਇਆ ਸੀ। ਚੋਖੇ ਲੋਕ ਇਕੱਠੇ ਹੋ ਕੇ ਤੋਤੇ ਦੀਆਂ ਗੱਲਾਂ ਸੁਣ-ਸੁਣ ਕੇ ਖੁਸ਼ ਹੋ ਰਹੇ ਸਨ। ਉਹਨਾਂ ਦੇ ਲਾਗੇ ਜਾ ਕੇ ਗੁਰੂ ਜੀ ਦਾ ਘੋੜਾ ਅਟਕ ਗਿਆ। ਗੁਰੂ ਜੀ ਨੇ ਤੋਤੇ ਵੱਲ ਵੇਖਿਆ। ਤੋਤਾ ਗੁਰੂ ਜੀ ਵੱਲ ਵੇਖ ਕੇ ਬੋਲਿਆ, "ਰਾਮ ਰਾਮ ਗੁਰੂ ਜੀ, ਰਾਮ ਰਾਮ।" ਤੋਤੇ ਦੀ ਜ਼ਬਾਨੋਂ ਰਾਮ ਸ਼ਬਦ ਸੁਣ ਕੇ ਗੁਰੂ ਜੀ ਮੁਸਕਰਾ ਪਏ ਅਤੇ ਸਹਿਜ ਸੁਭਾਅ ਬੋਲੇ, "ਤੋਤੇ ਨੂੰ ਚੰਗਾ ਸਬਕ ਪੜ੍ਹਾਇਆ ਹੈ।" ਗੁਰੂ ਜੀ ਦੇ ਸਿੱਖ ਨਾਲ ਸਨ। ਹੋਰ ਵੀ ਨੇੜੇ ਖਲੋਤੇ ਸਿੱਖਾਂ ਨੇ ਇਹ ਵਾਕ ਪੁੱਛਿਆ ਕਿ ਗੁਰੂ ਜੀ ਇਸ ਤੋਤੇ ਨੂੰ ਖਰੀਦਣਾ ਚਾਹੁੰਦੇ ਹਨ। ਇੱਕ ਸਿੱਖ ਨੇ ਬੇਨਤੀ ਕੀਤੀ ਕਿ ਗੁਰੂ ਜੀ, ਇਹ ਤੋਤਾ ਆਪ ਵਾਸਤੇ ਹਾਸਲ ਕੀਤਾ ਜਾਵੇ। ਸਿੱਖ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਕੋਈ ਇੰਨੀ ਲੋੜ ਤਾਂ ਨਹੀਂ ਜਾਪਦੀ। ਮਾਸੂਮ ਪੰਛੀ ਪਿੰਜਰੇ ਵਿੱਚ ਕੈਦ ਰੱਖਣਾ ਯੋਗ ਨਹੀਂ, ਪਰ ਜੇ ਮਿਲ ਜਾਵੇ ਤਾਂ ਹਰਜ ਵੀ ਕੋਈ ਨਹੀਂ। ਇਹ ਆਖ ਕੇ ਗੁਰੂ ਜੀ ਅੱਗੇ ਤੁਰ ਪਏ ਤੇ ਉਹਨਾਂ ਦੇ ਨਾਲ ਸਿੱਖ ਵੀ ਤੁਰ ਪਏ। ਪਰ ਕਿਸੇ ਨੇ ਹੌਸਲਾ ਨਾ ਕੀਤਾ ਕਿ ਤੋਤੇ ਦਾ ਮੁੱਲ ਪੁੱਛਿਆ ਜਾਵੇ। ਪਰ ਸਿਦਕੀ ਸਿੱਖ ਭਾਈ ਹਰਪਾਲ ਜੀ ਅੱਗੇ ਨਾ ਤੁਰਿਆ। ਉਸਨੇ ਮਨ ਹੀ ਮਨ ਸੋਚਿਆ ਕਿ ਗੁਰੂ ਜੀ ਤੋਤੇ ਨੂੰ ਪਸੰਦ ਕਰਦੇ ਨੇ। ਜੇ ਮੈਂ ਇਹ ਤੋਤਾ ਕਿਸੇ ਵੀ ਕੀਮਤ ਉੱਤੇ ਖਰੀਦ ਕੇ ਗੁਰੂ ਜੀ ਨੂੰ ਭੇਟ ਕਰ ਦੇਵਾਂ ਤਾਂ ਗੁਰੂ ਜੀ ਬਹੁਤ ਖੁਸ਼ ਹੋਣਗੇ। ਉਸ ਖੁਸ਼ੀ ਵਿੱਚ ਮੇਰੀ ਕਲਿਆਣ ਰੁਕੀ ਹੈ। ਇਹ ਤੋਤਾ ਮਾਮੂਲੀ ਚੀਜ਼ ਹੈ, ਗੁਰੂ ਵਾਸਤੇ ਜਾਨ ਤੱਕ ਵਾਰ ਦੇਣੀ ਚਾਹੀਦੀ ਹੈ। ਇਹ ਸੋਚਦਾ ਹੋਇਆ ਭਾਈ ਹਰਪਾਲ ਜੀ ਤੋਤੇ ਵਾਲੇ ਦੇ ਪਾਸ ਪਹੁੰਚਿਆ ਅਤੇ ਉਸ ਨੂੰ ਪੁੱਛਣ ਲੱਗਾ ਕਿ ਭਾਈ ਜੀ, ਇਹ ਤੋਤਾ ਵੇਚ ਸਕਦਾ ਹੈਂ? ਤੋਤੇ ਵਾਲੇ ਨੇ ਅੱਗੋਂ ਉੱਤਰ ਦਿੱਤਾ, ਜੀ ਵੇਚ ਸਕਦਾ ਹਾਂ, ਜੇ ਕੋਈ ਇਸ ਦਾ ਗਾਹਕ ਲੱਭ ਜਾਵੇ ਤਾਂ। ਨਾਲ ਹੀ ਗੁਰੂ ਦੇ ਸਿੱਖ ਵੱਲ ਸਿਰ ਤੋਂ ਪੈਰਾਂ ਤੱਕ ਵੇਖਿਆ। ਉਸਨੇ ਇਹ ਵੀ ਸੁਣਿਆ ਹੋਇਆ ਸੀ ਕਿ ਗੁਰੂ ਜੀ ਵਾਸਤੇ ਚੀਜ਼ਾਂ ਖਰੀਦਣ ਲਈ ਸਿੱਖ ਭਾਰੀ ਕੀਮਤਾਂ ਦੇ ਜਾਂਦੇ ਹਨ। ਉਹ ਵਿਅੰਗ ਨਾਲ ਆਖਣ ਲੱਗਾ ਕਿ ਤੋਤਾ ਵੇਚਣਾ ਤਾਂ ਹੈ, ਪਰ ਜੇ ਯੋਗ ਕੀਮਤ ਇਸ ਦੀ ਦਵੇ ਕੋਈ। ਐਵੇਂ ਸੁੱਟਣ ਵਾਲਾ ਪੰਛੀ ਨਹੀਂ, ਤੁਸੀਂ ਇਸ ਦੀ ਕੀਮਤ ਕੀ ਦਵੋਗੇ? ਭਾਈ ਹਰਪਾਲ ਜੀ ਨੇ ਉੱਤਰ ਦਿੱਤਾ ਕਿ ਇਹ ਤੋਤਾ ਮੈਂ ਗੁਰੂ ਜੀ ਵਾਸਤੇ ਖਰੀਦਣਾ ਚਾਹੁੰਦਾ ਹਾਂ।
ਇਹ ਤੋਤਾ ਗੁਰੂ ਜੀ ਨੂੰ ਪਿਆਰਾ ਲੱਗਾ ਹੈ। ਮੰਗ ਲੈ, ਜੋ ਕੀਮਤ ਮੰਗੇਗਾ ਸੋ ਦਵਾਂਗਾ, ਪਰ ਤੋਤਾ ਜ਼ਰੂਰ ਖਰੀਦਾਂਗਾ। ਤੋਤੇ ਵਾਲਾ ਮਹਾਂਪਾਪੀ ਤੇ ਚਲਾਕ ਵਿਅਕਤੀ ਸੀ। ਬੁਰਾਈ ਕਰਨ ਤੋਂ ਡਰਦਾ ਨਹੀਂ ਸੀ। ਉਸਨੇ ਚਾਹਿਆ ਕਿ ਸਿੱਖ ਦੇ ਅੱਗੇ ਵੱਡੀ ਤੋਂ ਵੱਡੀ ਕੀਮਤ ਰੱਖਾਂ। ਪਹਿਲਾਂ ਤਾਂ ਪੈਸਿਆਂ ਬਾਰੇ ਸੋਚਦਾ ਰਿਹਾ। ਪੈਸੇ, ਸੋਨੇ, ਚਾਂਦੀ ਕੋਈ ਬਹੁਤਾ ਚੰਗਾ ਨਾ ਜਾਣ ਕੇ ਉਸਨੇ ਕੁਝ ਹੋਰ ਹੀ ਸੋਚ ਲਿਆ। ਸੋਚ ਸੋਚ ਕੇ ਭਾਈ ਹਰਪਾਲ ਨੂੰ ਆਖਣ ਲੱਗਾ ਕਿ ਵੇਖ ਭਾਈ, ਮਖੌਲ ਨਾ ਸਮਝੀਂ ਤੇ ਨਾ ਹੀ ਗੁੱਸਾ ਕਰੀਂ। ਇਹ ਤੋਤਾ ਮੈਨੂੰ ਬਹੁਤ ਪਿਆਰਾ ਹੈ। ਪਿਆਰੇ ਨੂੰ ਹੱਥੋਂ ਤਾਂ ਹੀ ਛੱਡ ਸਕਦਾ ਹਾਂ, ਇਸ ਨਾਲੋਂ ਚੰਗੀ ਵਸਤੂ ਮਿਲੇ। ਇਹ ਰਾਤ ਨੂੰ ਮੈਨੂੰ ਬਚਨ ਸੁਣਾਉਂਦਾ ਹੈ ਤੇ ਮੇਰਾ ਦਿਲ ਬਹਿਲਾਉਂਦਾ ਹੈ। ਮੈਂ ਚਾਹੁੰਦਾ ਹਾਂ ਜੇ ਤੂੰ ਆਪਣੀ ਭੈਣ ਜੋ ਹਜੇ ਕੁਆਰੀ ਹੈ, ਇਸ ਤੋਤੇ ਦੇ ਵਟਾਂਦਰੇ ਵਿੱਚ ਕੀਮਤ ਸਮਝ ਕੇ ਲਿਆ ਦੇਵੇਂ ਤਾਂ ਇਹ ਤੋਤਾ ਮੈਂ ਦੇ ਸਕਦਾ ਹਾਂ। ਤੋਤੇ ਵਾਲੇ ਮੂਰਖ ਨੇ ਮਹਾਨ ਨਰਾਦਰੀ ਦੇ ਸ਼ਬਦ ਜ਼ੁਬਾਨੋਂ ਆਖ ਦਿੱਤੇ, ਜਿਨ੍ਹਾਂ ਸ਼ਬਦਾਂ ਨੂੰ ਸੁਣ ਕੇ ਕੋਈ ਸਮਝਦਾਰ ਪੁਰਸ਼ ਨਹੀਂ ਸਹਿ ਸਕਦਾ ਸੀ। ਗੁੱਸੇ ਨਾਲ ਲਾਲ ਪੀਲਾ ਹੋ ਜਾਂਦਾ, ਪਰ ਗੁਰੂ ਜੀ ਦਾ ਸਿਦਕੀ ਸਿੱਖ ਭਾਈ ਹਰਪਾਲ ਨਾ ਘਬਰਾਇਆ ਅਤੇ ਨਾ ਹੀ ਉਸਨੇ ਗੁੱਸਾ ਕੀਤਾ। ਉਹ ਤੋਤੇ ਵਾਲੇ ਨੂੰ ਹੱਥ ਜੋੜ ਕੇ ਆਖਣ ਲੱਗਾ ਕਿ ਭਾਈ, ਹੁਣ ਇਹਨਾਂ ਬਚਨਾਂ ਉੱਪਰ ਕਾਇਮ ਰਹੀਂ। ਮੈਂ ਘਰ ਜਾਂਦਾ ਹਾਂ ਤੇ ਆਪਣੀ ਭੈਣ ਨੂੰ ਨਾਲ ਲਿਆਉਂਦਾ ਹਾਂ। ਮੇਰੇ ਧੰਨ ਭਾਗ, ਮੈਨੂੰ ਇਹ ਸੌਦਾ ਮਹਿੰਗਾ ਨਹੀਂ ਪਵੇਗਾ। ਮੇਰੇ ਸਤਿਗੁਰੂ ਤੋਤੇ ਨੂੰ ਵੇਖ ਕੇ ਬਹੁਤ ਖੁਸ਼ ਹੋਣਗੇ। ਭਾਈ ਹਰਪਾਲ ਘਰ ਨੂੰ ਤੁਰ ਪਿਆ। ਤੋਤੇ ਵਾਲਾ ਭਾਈ ਹੱਸਣ ਲੱਗ ਪਿਆ। ਉਸ ਦੇ ਹਾਸੇ ਪਿੱਛੇ ਜੀਵਨ ਨਹੀਂ ਸੀ, ਸਗੋਂ ਹਨੇਰਾ ਤੇ ਮੌਤ ਸੀ। ਉਹ ਸਿੱਖ ਨੂੰ ਮੂਰਖ ਸਮਝ ਰਿਹਾ ਸੀ। ਇਹ ਸਿੱਖ ਗੁਰੂ ਜੀ ਦਾ ਪ੍ਰੇਮੀ ਸੀ। ਉਸ ਨੂੰ ਸਭ ਚੀਜ਼ਾਂ ਨਾਲੋਂ ਗੁਰੂ ਜੀ ਦੀ ਰਹਿਮਤ ਪਿਆਰੀ ਸੀ। ਭਾਈ ਹਰਪਾਲ ਘਰ ਅੱਪੜਿਆ। ਉਸ ਦਾ ਹਿਰਦਾ ਖੁਸ਼ੀ ਨਾਲ ਨੱਚ ਰਿਹਾ ਸੀ। ਉਸ ਨੇ ਆਪਣੀ ਮਾਤਾ, ਪਤਨੀ ਅਤੇ ਭੈਣ ਨੂੰ ਸਾਰੀ ਗੱਲ ਦੱਸ ਦਿੱਤੀ। ਸਾਰੀ ਵਾਰਤਾ ਸੁਣ ਕੇ ਆਖਣ ਲੱਗਾ ਕਿ ਆਖਿਰ ਪਿਆਰੀ ਭੈਣ ਨੂੰ ਕਿਸੇ ਨਾ ਕਿਸੇ ਲੜ ਲਾਉਣਾ ਹੈ। ਜੇ ਇਸ ਆਦਮੀ ਦੇ ਹਵਾਲੇ ਕਰ ਦਈਏ ਤਾਂ ਗੁਰੂ ਜੀ ਵਾਸਤੇ ਤੋਤਾ ਖਰੀਦ ਸਕਦੇ ਹਾਂ। ਸ਼ਾਇਦ ਮੇਰੇ ਚੋਜੀ ਪ੍ਰੀਤਮ ਨੇ ਇਮਤਿਹਾਨ ਲੈਣ ਵਾਸਤੇ ਹੀ ਤੋਤੇ ਵਾਲੇ ਦੀ ਜ਼ੁਬਾਨੋਂ ਇਹ ਮੰਗ ਮੰਗੀ ਹੈ। ਇਹ ਸੌਦਾ ਜ਼ਰੂਰ ਕਰਾਂਗਾ। ਭੈਣ ਨੂੰ ਮੇਰੇ ਨਾਲ ਖੁਸ਼ੀ-ਖੁਸ਼ੀ ਤੋਰੋ। ਇਹ ਸੁਣ ਕੇ ਭਾਈ ਹਰਪਾਲ ਦੀ ਮਾਤਾ ਨੇ ਆਪਣੀ ਬੇਟੀ ਨੂੰ ਤਿਆਰ ਕੀਤਾ। ਸਿਰ ਤੇ ਪਿਆਰ ਦੇ ਕੇ ਆਖਣ ਲੱਗੀ ਕਿ ਜਾ ਬੇਟੀ, ਘਬਰਾਈਂ ਨਾ, ਜਿਵੇਂ ਲੇਖ ਵਿਧਾਤਾ ਨੇ ਲਿਖਿਆ ਹੈ ਤਿਵੇਂ ਖਿੜੇ ਮੱਥੇ ਜੀਵਨ ਬਤੀਤ ਕਰੀਂ। ਤਨ ਮਨ ਧਨ ਸਭ ਸੱਚੇ ਸਤਿਗੁਰੂ ਦਾ ਹੈ। ਭਾਈ ਹਰਪਾਲ ਭੈਣ ਨੂੰ ਨਾਲ ਲੈ ਕੇ ਤੋਤੇ ਵਾਲੇ ਦੇ ਕੋਲ ਪਹੁੰਚਿਆ।
ਭਾਈ ਹਰਪਾਲ ਦੀ ਭੈਣ ਸੁੰਦਰ ਕੁਆਰੀ ਕੰਨਿਆ ਸੀ। ਉਸ ਦੀ ਉਮਰ ਹਜੇ 16 ਸਾਲਾਂ ਦੀ ਸੀ। ਉਸ ਸੁੰਦਰ ਕੰਨਿਆ ਨੂੰ ਵੇਖ ਕੇ ਮੂਰਖ ਤੋਤੇ ਵਾਲੇ ਦਾ ਮਨ ਨਾ ਰੱਜਿਆ। ਉਹ ਹਜੇ ਵੀ ਖੁਸ਼ ਨਾ ਹੋਇਆ। ਉਸ ਨੇ ਹੱਸ ਕੇ ਭਾਈ ਹਰਪਾਲ ਨੂੰ ਆਖਿਆ ਕਿ ਮੈਂ ਜ਼ੁਬਾਨ ਤਾਂ ਜ਼ਰੂਰ ਕੀਤੀ ਸੀ, ਪਰ ਤੇਰੇ ਜਾਣ ਪਿੱਛੋਂ ਮੈਨੂੰ ਮੇਰੀ ਭੁੱਲ ਦਾ ਗਿਆਨ ਹੋਇਆ। ਤੋਤੇ ਦਾ ਜੋ ਮੁੱਲ ਮੰਗਿਆ ਹੈ, ਉਹ ਬਹੁਤ ਥੋੜ੍ਹਾ ਹੈ। ਆਪਣੀ ਇਸ ਭੈਣ ਨੂੰ ਵਾਪਸ ਲੈ ਜਾ, ਮੈਂ ਤੋਤਾ ਨਹੀਂ ਦੇਣਾ। ਇਹ ਤੋਤੇ ਦੇ ਮੁੱਲ ਦੀ ਨਹੀਂ ਹੈ। ਤੋਤੇ ਵਾਲੇ ਦੇ ਜ਼ੁਬਾਨੋਂ ਇਹ ਗੱਲ ਸੁਣ ਕੇ ਸਿਦਕੀ ਸਿੱਖ ਉਦਾਸ ਹੋ ਗਿਆ। ਉਹ ਹੱਥ ਜੋੜ ਕੇ ਆਖਣ ਲੱਗਾ, ਭਾਈ, ਤੂੰ ਜੋ ਮੁੱਲ ਮੰਗਿਆ ਮੈਂ ਹਾਜ਼ਰ ਕੀਤਾ। ਜੇ ਹਜੇ ਵੀ ਮਨ ਨਹੀਂ ਮੰਨਿਆ ਤਾਂ ਹੋਰ ਹੁਕਮ ਕਰ, ਕਿਹੜੀ ਚੀਜ਼ ਲੈਣਾ ਚਾਹੁੰਦਾ ਹੈ? ਤੋਤਾ ਮੈਨੂੰ ਜ਼ਰੂਰ ਬਖਸ਼ ਦੇ। ਤੋਤੇ ਵਾਲੇ ਦਾ ਦੂਸਰਾ ਬਚਨ ਸੀ, ਅੱਛਾ, ਜੇ ਤੂੰ ਤੋਤਾ ਲੈਣਾ ਚਾਹੁੰਦਾ ਹੈ ਤਾਂ ਤੂੰ ਆਪਣੀ ਭੈਣ ਨੂੰ ਇੱਥੇ ਬੈਠੀ ਰਹਿਣ ਦੇ, ਘਰ ਜਾ ਕੇ ਆਪਣੀ ਬੇਟੀ ਨੂੰ ਵੀ ਲੈ ਆ। ਤੇਰੀ ਬੇਟੀ ਤੇ ਭੈਣ ਦੇ ਵਟਾਂਦਰੇ ਵਿੱਚ ਤੋਤਾ ਜ਼ਰੂਰ ਦੇ ਦੇਵਾਂਗਾ, ਫੇਰ ਤੋਤੇ ਦਾ ਮੁੱਲ ਪੂਰਾ ਹੋ ਜਾਵੇਗਾ। ਇਹ ਕੋੜੇ ਤੇ ਮਹਾਨ ਨਿਰਾਦਰੀ ਦੇ ਬਚਨ ਸੁਣ ਕੇ ਭਾਈ ਹਰਪਾਲ ਫੇਰ ਨਾ ਘਬਰਾਇਆ। ਉਹ ਆਪਣੇ ਸਿਦਕ ਵਿੱਚ ਕਾਇਮ ਰਿਹਾ। ਉਸ ਨੇ ਤੋਤੇ ਵਾਲੇ ਦੀ ਇਹ ਸ਼ਰਤ ਵੀ ਮਨਜ਼ੂਰ ਕਰ ਲਈ। ਉਹ ਭੈਣ ਨੂੰ ਤੋਤੇ ਵਾਲੇ ਦੇ ਕੋਲ ਕੱਲੀ ਛੱਡ ਕੇ ਆਪਣੇ ਘਰ ਨੂੰ ਨੱਠ ਗਿਆ। ਘਰ ਪਹੁੰਚਦਿਆਂ ਹੀ ਆਪਣੀ ਮਾਤਾ ਤੇ ਪਤਨੀ ਨੂੰ ਆਖਿਆ, ਤੋਤੇ ਵਾਲਾ ਭਾਈ ਬੇਟੀ ਵੀ ਮੰਗਦਾ ਹੈ ਤੇ ਮੈਂ ਤੋਤਾ ਜ਼ਰੂਰ ਖਰੀਦਣਾ ਹੈ ਤੇ ਗੁਰੂ ਜੀ ਨੂੰ ਭੇਟਾ ਕਰਨਾ ਹੈ। ਹਰਪਾਲ ਦੀ ਜ਼ੁਬਾਨੋਂ ਇਹ ਗੱਲ ਸੁਣ ਕੇ ਭਾਈ ਹਰਪਾਲ ਦੀ ਮਾਤਾ ਨੇ ਇਹ ਉੱਤਰ ਦਿੱਤਾ ਕਿ ਪੁੱਤਰ, ਖੁਸ਼ੀ ਨਾਲ ਆਪਣੀ ਬੇਟੀ ਨੂੰ ਵੀ ਨਾਲ ਲੈ ਜਾ, ਕੋਈ ਡਰ ਨਹੀਂ, ਸਭ ਕੁਛ ਗੁਰੂ ਜੀ ਦਾ ਹੈ। ਜਿਵੇਂ ਗੁਰੂ ਜੀ ਦੀ ਇੱਛਾ ਹੈ ਤਿਵੇਂ ਹੋ ਕੇ ਰਹੇਗਾ। ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਜਾਓ ਤੇ ਲੈ ਜਾਓ। ਪਿਆਰ ਦੇ ਕੇ ਤੋਰ ਦਿੱਤਾ। ਭਾਈ ਹਰਪਾਲ ਆਪਣੀ ਬੇਟੀ ਨੂੰ ਨਾਲ ਲੈ ਕੇ ਤੋਤੇ ਵਾਲੇ ਦੇ ਕੋਲ ਆ ਗਿਆ। ਤੋਤੇ ਵਾਲੇ ਨੇ ਭਾਈ ਹਰਪਾਲ ਦੀ ਭੈਣ ਅਤੇ ਬੇਟੀ ਨੂੰ ਹਾਸਲ ਕਰਕੇ ਤੋਤੇ ਦਾ ਪਿੰਜਰਾ ਭਾਈ ਹਰਪਾਲ ਦੇ ਹੱਥ ਵਿੱਚ ਫੜਾ ਦਿੱਤਾ। ਭਾਈ ਹਰਪਾਲ ਪਿੰਜਰੇ ਨੂੰ ਚੁੱਕ ਕੇ ਜਿੱਧਰ ਗੁਰੂ ਜੀ ਗਏ ਹਨ, ਉੱਧਰ ਚਲਾ ਗਿਆ ਤੇ ਦੋ ਬੇਟੀਆਂ ਨੂੰ ਅੱਗੇ ਅੱਗੇ ਤੋਰੀ ਮੂਰਖ ਤੋਤੇ ਵਾਲਾ ਭਾਈ ਆਪਣੇ ਘਰ ਨੂੰ ਤੁਰ ਪਿਆ। ਉਸ ਵੇਲੇ ਧਰਤੀ ਹਿੱਲ ਪਈ, ਆਸਮਾਨ ਗਰਜਿਆ। ਧਰਤੀ ਤੇ ਆਸਮਾਨ ਮੂਰਖ ਤੋਤੇ ਵਾਲੇ ਦੀ ਮੂਰਖਤਾ ਉੱਤੇ ਕ੍ਰੋਧਵਾਨ ਸਨ। ਉਹ ਮੂਰਖ ਘਰ ਜਾ ਪਹੁੰਚਿਆ ਤਾਂ ਉਸ ਦੀ ਪਤਨੀ ਓਪਰੀਆਂ ਕੁੜੀਆਂ ਨੂੰ ਵੇਖ ਕੇ ਬਹੁਤ ਜ਼ਿਆਦਾ ਹੈਰਾਨ ਹੋਈ। ਉਸ ਨੇ ਛੇਤੀ ਨਾਲ ਪੁੱਛਿਆ ਕਿ ਇਹ ਕੌਣ ਹਨ, ਇਹਨਾਂ ਨੂੰ ਕਿਉਂ ਘਰ ਲਿਆਇਆ ਹੈ?
ਤੋਤੇ ਵਾਲੇ ਨੇ ਹੱਸ ਕੇ ਅੱਗੋਂ ਉੱਤਰ ਦਿੱਤਾ, ਹੈਰਾਨ ਨਾ ਹੋ, ਇਹਨਾਂ ਨੂੰ ਮੈਂ ਤੋਤੇ ਤੋਂ ਵਟਾ ਕੇ ਲਿਆਇਆ ਹਾਂ, ਇਹ ਹੁਣ ਮੇਰੀਆਂ ਹਨ। ਤੇ ਉਸਨੇ ਆਪਣੀ ਇਸਤਰੀ ਨੂੰ ਸਾਰੀ ਵਾਰਤਾ ਆਪ ਸੁਣਾਈ। ਸਾਰੀ ਵਾਰਤਾ ਨੂੰ ਸੁਣ ਕੇ ਉਸ ਦੀ ਪਤਨੀ ਹੈਰਾਨ ਹੋ ਉੱਠੀ। ਉਹ ਕ੍ਰੋਧ ਨਾਲ ਲਾਲ ਪੀਲੀ ਹੋ ਕੇ ਆਪਣੇ ਮੂਰਖ ਪਤੀ ਨੂੰ ਸਮਝਾਉਣ ਲੱਗੀ, ਕਿਉਂ ਕੁਲ ਦਾ ਨਾਸ਼ ਕਰਨ ਲੱਗਾ ਹੈ ਦੁਸ਼ਮਣਾ, ਪਾਪੀਆ? ਭਾਈ ਹਰਪਾਲ ਧਰਮੀ ਸਿੱਖ, ਉਸ ਦੀ ਆਤਮਾ ਭਾਵੇਂ ਸ਼ਰਾਪ ਨਾ ਦਵੇ, ਪਰ ਇਸ ਅਨਰਥ ਨੂੰ ਪਰਮਾਤਮਾ ਤਾਂ ਜ਼ਰੂਰ ਵੇਖਦਾ ਹੈ, ਉਹ ਸਜ਼ਾ ਦਵੇਗਾ। ਨਰਕ ਦਾ ਭਾਗੀ ਨਾ ਬਣ, ਅੰਨ੍ਹਾ ਤੇ ਕੋਹੜੀ ਬਣ ਜਾਵੇਂਗਾ। ਇਹ ਭਾਈ ਹਰਪਾਲ ਦੀ ਭੈਣ ਤੇ ਬੇਟੀ ਹੈ, ਇਹਨਾਂ ਵੱਲ ਮਾੜੀ ਨਿਗਾਹ ਨਾਲ ਨਾ ਤੱਕੀਂ, ਦਿਲ ਵਿੱਚ ਮੰਦਾ ਨਾ ਚਿਤਵੀਂ। ਸੱਚੇ ਪਾਤਸ਼ਾਹ ਕੋਲੋਂ ਡਰ ਦੁਸ਼ਟਾ, ਸਤਿਗੁਰੂ ਜੀ ਕ੍ਰੋਧਵਾਨ ਹੋ ਗਏ ਤਾਂ ਉਹ ਤੇਰੀ ਕੁਲ ਨਸ਼ਟ ਕਰ ਦੇਣਗੇ। ਚੱਲ ਛੇਤੀ ਨਾਲ ਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋ, ਆਪਣੀ ਭੁੱਲ ਨੂੰ ਬਖਸ਼ਾਉਣ ਦਾ ਯਤਨ ਕਰ। ਮੂਰਖ ਪਤੀ ਨੂੰ ਪਤਨੀ ਦੀਆਂ ਗੱਲਾਂ ਕੌੜੀਆਂ ਵੀ ਲੱਗੀਆਂ ਤੇ ਸੋਝੀ ਵੀ ਆਉਣ ਲੱਗ ਪਈ। ਸਤਿਗੁਰੂ ਜੀ ਨੇ ਭਾਣਾ ਵਰਤਾਉਣਾ ਸੀ, ਮੂਰਖ ਪਾਪੀ ਨੂੰ ਤਾਰਨਾ ਸੀ। ਬਹੁਤ ਸਾਰੀ ਬਹਿਸ ਤੇ ਲੜਾਈ ਪਿੱਛੋਂ ਉਹ ਮੰਨ ਗਿਆ। ਦੋਵਾਂ ਲੜਕੀਆਂ ਨੂੰ ਵਾਪਸ ਕਰਨ ਵਾਸਤੇ ਤਿਆਰ ਹੋ ਗਿਆ। ਉਸ ਦੀ ਪਤਨੀ ਨੇ ਲੜਕੀਆਂ ਨੂੰ ਨਾਲ ਲਿਆ, ਪਤੀ ਨੂੰ ਅੱਗੇ ਤੋਰਿਆ। ਸਾਰੇ ਜਣੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਹਜ਼ੂਰੀ ਵਿੱਚ ਹਾਜ਼ਰ ਹੋ ਗਏ। ਮੂਰਖ ਤੋਤੇ ਵਾਲੇ ਦੀ ਪਤਨੀ ਨੇ ਸਾਰੀ ਗੱਲ ਸੱਚੋ ਸੱਚ ਸੁਣਾਈ। ਨਾਲ ਹੀ ਦੋਵੇਂ ਹੱਥ ਜੋੜ ਕੇ ਨਿਮਰਤਾ ਨਾਲ ਖਿਮਾ ਮੰਗੀ, ਗੁਰੂ ਜੀ, ਪਾਪੀਆਂ ਦੀ ਭੁੱਲਾਂ ਨੂੰ ਬਖਸ਼ਾਓ, ਮੇਰੇ ਪਤੀ ਨੂੰ ਖਿਮਾ ਕਰੋ, ਇਹ ਬੇਟੀਆਂ ਨੂੰ ਭਾਈ ਹਰਪਾਲ ਦੇ ਘਰ ਭੇਜੋ, ਅਸੀਂ ਤੋਤੇ ਦੀ ਕੀਮਤ ਨਹੀਂ ਮੰਗਦੇ, ਦਾਤਾ ਬਖਸ਼ੋ। ਇਹ ਗੱਲ ਸੁਣ ਕੇ ਗੁਰੂ ਜੀ ਬਹੁਤ ਜ਼ਿਆਦਾ ਹੈਰਾਨ ਹੋਏ। ਇੰਨੇ ਨੂੰ ਭਾਈ ਹਰਪਾਲ ਵੀ ਤੋਤੇ ਦਾ ਪਿੰਜਰਾ ਫੜੀ ਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋ ਗਿਆ ਅਤੇ ਆਪਣੀ ਭੈਣ ਤੇ ਬੇਟੀ ਨੂੰ ਗੁਰੂ ਜੀ ਦੇ ਦਰਬਾਰ ਵਿੱਚ ਬੈਠੇ ਵੇਖ ਕੇ ਹੈਰਾਨ ਹੋਇਆ। ਗੁਰੂ ਜੀ ਦੇ ਚਰਨਾਂ ਵਿੱਚ ਤੋਤੇ ਦਾ ਪਿੰਜਰਾ ਰੱਖ ਕੇ ਬੋਲਿਆ, ਇਹ ਤੋਤਾ ਹੈ ਜਿਸ ਨੂੰ ਆਪ ਪਸੰਦ ਕਰਦੇ ਸੀ। ਖਿਮਾ ਕਰਨਾ, ਸੌਦਾ ਕਰਦਿਆਂ ਦੇਰੀ ਹੋ ਗਈ, ਨਹੀਂ ਤਾਂ ਪਹਿਲਾਂ ਪਹੁੰਚ ਜਾਣਾ ਸੀ। ਭਾਈ ਹਰਪਾਲ ਜੀ ਦਾ ਸਿਦਕ ਵੇਖ ਕੇ ਸਾਰੀ ਸੰਗਤ ਧੰਨ ਧੰਨ ਕਰ ਉੱਠੀ। ਮੂਰਖ ਤੋਤੇ ਵਾਲਾ ਵੀ ਗੁਰੂ ਜੀ ਦਾ ਸਿੱਖ ਬਣਿਆ। ਭਾਈ ਹਰਪਾਲ ਦੀ ਭੈਣ ਤੇ ਬੇਟੀ ਨੂੰ ਗੁਰੂ ਜੀ ਨੇ ਆਪਣੀਆਂ ਬੇਟੀਆਂ ਬਣਾ ਲਿਆ। ਯੋਗ ਵਰ ਲੱਭ ਕੇ ਗੁਰੂ ਜੀ ਨੇ ਆਪ ਉਹਨਾਂ ਦੇ ਵਿਆਹ ਕੀਤੇ। ਸਤਿਨਾਮ ਸ੍ਰੀ ਵਾਹਿਗੁਰੂ।